ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੀਕੇ ਹੈਡ ਤੋਂ ਹੇਠਾਂ ਬੰਨ੍ਹ ਦੇ ਅੰਦਰ ਵਸੇ ਪਿੰਡਾਂ ਦੇ, ਹੜ੍ਹ ਪੀੜਤ ਪਿੰਡਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਅੱਜ 6 ਸਤੰਬਰ ਦੀਆਂ ਸਾਂਝੀਆਂ ਕਰ ਰਹੇ ਹਾਂ। ਜੇਕਰ ਪਾਣੀ ਦੇ ਪੱਧਰ ਦੀ ਇਸ ਇਲਾਕੇ ਦੇ ਵਿੱਚ ਪੂਰੇ ਦੇ ਵਿੱਚ ਗੱਲ ਕਰ ਲਈਏ ਤੇ ਕੱਲ੍ਹ ਤੋਂ ਜਿਹੜਾ 1 ਫੁੱਟ ਦੇ ਕਰੀਬ ਜਿਹੜਾ ਉਹ ਪਾਣੀ ਆ, ਉਹ ਘਟਿਆ ਵਾ। ਤੇ ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ ਇਸ ਇਲਾਕੇ ਦੇ ਵਿੱਚ, ਜਿਵੇਂ ਫਸਲਾਂ ਜਿਹੜੀਆਂ ਉਹ ਹੜ੍ਹ ਦੇ ਪਾਣੀ ਦੇ ਗਲਣ ਦਾ ਕਰਕੇ ਇਸ ਇਲਾਕੇ ਦੇ ਵਿੱਚ ਮੁਸ਼ਕ ਜਿਹੜਾ ਉਹ ਬਹੁਤ ਇੱਕ ਵਾਰੀ ਆ ਰਿਹਾ ਸੀ। ਤੇ ਇੱਥੋਂ ਦੇ ਲੋਕਾਂ ਨੂੰ ਇਹ ਵੀ ਚਿੰਤਾ ਸਤਾ ਰਹੀ ਆ ਕਿ ਜਦੋਂ ਇਹ ਪਾਣੀ ਘਟੂਗਾ ਤੇ ਇਸ ਇਲਾਕੇ ਦੇ ਵਿੱਚ ਬਿਮਾਰੀਆਂ ਫੈਲਣ ਦਾ ਜਿਹੜਾ ਉਹ ਖਦਸ਼ਾ ਜਿਹੜਾ ਉਹ ਲੋਕਾਂ ਨੂੰ ਸਤਾ ਰਿਹਾ ਵਾ। ਇਸ ਟਾਈਮ ਤੇ ਜਿਹੜਾ ਮੌਸਮ ਦੀ ਗੱਲ ਕਰ ਲਈਏ ਤੇ ਬਰਸਾਤ ਇਸ ਇਲਾਕੇ ਦੇ ਵਿੱਚ ਦਰਮਿਆਨੀ ਬਰਸਾਤ ਜਿਹੜੀ ਉਹ ਸ਼ੁਰੂ ਹੋ ਗਈ ਆ। ਇਹ ਹਾਲਾਤ ਜਿਹੜੇ ਨਗਰ ਫੱਤੇਵਾਲਾ ਪਿੰਡ ਤੋਂ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੂਰ ਦੂਰ ਤੋਂ ਤੱਕ ਸਾਰੇ ਪਿੰਡਾਂ ਦੇ ਵਿੱਚ, ਅੱਗੇ ਕੁਤਬਦੀਨ ਵਾਲਾ ਪਿੰਡ ਵਾ, ਅੱਗੇ ਇਸ ਪਾਸੇ ਆਲੇ ਵਾਲਾ ਨਗਰ ਹੈਗਾ ਤੇ ਇਸ ਤੋਂ ਅੱਗੇ ਆਸ਼ੀ ਮਾਸ਼ੀ ਕੇ ਸਾਰੇ ਨਗਰਾਂ ਦੇ ਜਿਹੜੇ ਵੀ ਅੰਦਰਲੇ ਪਿੰਡ ਹੈਗੇ ਆ, ਉਹਨਾਂ ਦੇ ਹਾਲਾਤ ਤੁਸੀਂ ਵੇਖ ਰਹੇ ਜੋ। ਪੂਰੀ ਤਰ੍ਹਾਂ ਜਿਹੜਾ ਇਲਾਕੇ ਦੇ ਵਿੱਚ ਪਾਣੀ ਭਰਿਆ ਹੋਇਆ ਵਾ। ਸੋ ਜਿੱਥੇ ਪੂਰੇ ਪੰਜਾਬ ਦੇ ਲੋਕ ਹੜ੍ਹ ਪੀੜਤਾਂ ਦੀ ਜਿਹੜੀ ਬਾਂਹ ਫੜ ਰਹੇ ਆ, ਉਹਨਾਂ ਨੂੰ ਸਲੂਟ ਕਰਦੇ ਆ। ਤੇ ਅਸੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦੇ ਹੋਏ ਇਸ ਇਲਾਕੇ ਨੂੰ ਦੁਬਾਰਾ ਹਰਿਆ ਭਰਿਆ ਵੇਖਣ ਵਾਸਤੇ ਕਿਸਾਨੀ ਦੀ ਜਿਹੜੀ ਉਹ ਵੱਡੇ ਪੱਧਰ ਤੇ, ਜਿੱਥੇ ਹਰੇਕ ਵਰਗ ਦੀ ਬਾਂਹ ਫੜਨ ਦੀ ਲੋੜ ਆ, ਉੱਥੇ ਕਿਸਾਨੀ ਦੀ ਵੱਡੇ ਪੱਧਰ ਤੇ ਬਾਂਹ ਫੜਨ ਦੀ ਲੋੜ ਆ, ਕਿਉਂਕਿ ਇਹਨਾਂ ਲੋਕਾਂ ਨੇ ਪਹਿਲਾਂ 2023 ਦੇ ਵਿੱਚ ਵੀ ਹੜ੍ਹ ਦਾ ਸੰਤਾਪ ਜਿਹੜਾ ਭੋਗਿਆ, ਦੋ ਦੋ ਵਾਰੀ ਝੋਨੇ ਦੀ ਫਸਲ ਜਿਹੜੀ ਉਹ ਰੁੜ੍ਹੀ ਆ ਇਹਨਾਂ ਦੀ, ਤੇ ਅਜੇ ਲੱਕ ਨਹੀਂ ਸੀ ਸਿੱਧਾ ਹੋਇਆ, ਦੁਬਾਰਾ ਫੇਰ 25 ਦੇ ਵਿੱਚ ਆਹ ਹਾਲਾਤ ਜਿਹੜੇ ਉਹ ਬਣ ਗਏ ਆ। ਤੇ ਆਪਾਂ ਆਉਣ ਵਾਲੇ, ਮੈਂ ਪੂਰੇ ਪੰਜਾਬ ਦੇ ਜਿੰਨੇ ਵੀ ਹੜ੍ਹ ਪੀੜਤਾਂ ਦੇ ਪ੍ਰਤੀ ਦਰਦ ਰੱਖਣ ਵਾਲੇ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਣਕਾਂ ਵੀ ਆਪਾਂ ਕਿਸਾਨਾਂ ਦੀਆਂ ਜਿਹੜੀਆਂ ਉਹ ਬਿਜਾਉਣੀਆਂ, ਬੀਜ ਖਾਦਾਂ ਦੀ ਲੋੜ ਪੈਣੀ, ਡੀਜ਼ਲ ਦੀ ਲੋੜ ਪੈਣੀ ਆ, ਉਹਨਾਂ ਸੇਵਾਵਾਂ ਨੂੰ ਵੀ ਧਿਆਨ 'ਚ ਰੱਖਿਓ। ਵੀਡੀਓ ਨਾਲ ਜੁੜਨ ਵਾਲੇ ਵੀਰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ, ਤਾਂ ਜੋ ਇੱਥੋਂ ਦੇ ਮੌਜੂਦਾ ਹਾਲਾਤਾਂ ਦੀ ਜਾਣਕਾਰੀ ਜਿਹੜੇ ਵੀਰ ਸੱਜਣ ਵੱਧ ਤੋਂ ਵੱਧ ਇਹ ਸੋਚ ਰਹੇ ਕੀ ਹਾਲਾਤ ਨੇ ਜਾਂ ਫੋਨ ਤੇ ਰਾਬਤਾ ਕਰ ਰਹੇ, ਉਹਨਾਂ ਤੱਕ ਵੀਡੀਓ ਜਿਹੜੀ ਵੱਧ ਤੋਂ ਵੱਧ ਜਿਹੜੀ ਉਹ ਪਹੁੰਚ ਜਾਵੇ। ਘਰਾਂ ਦੇ ਵਿੱਚ ਜੇਕਰ ਪਾਣੀ ਦੀ ਗੱਲ ਕਰ ਲਈਏ, ਅਜੇ ਵੀ ਜਿਹੜੇ ਘਰਾਂ ਦੇ ਵਿੱਚ ਕਈਆਂ ਦੇ ਵਿੱਚ ਪਾਣੀ ਜਿਹੜਾ ਤੁਸੀਂ ਵੇਖ ਸਕਦੇ ਹੋ ਭਰਿਆ ਹੋਇਆ, ਰਸਤੇ ਬਲੌਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।